ਲਓ ਜੀ, ਤੁਸੀਂ ਦੇਖ ਸਕਦੇ ਹੋ ਕਿ ਮੰਡੀ ਦੇ ਵਿੱਚ ਚੱਲ ਰਿਹਾ ਜੀ ਕੰਮ ਦਾਣਾ ਮੰਡੀ 'ਚ। ਵੀ ਆਪਾਂ ਨੂੰ ਪਤਾ ਹੈ ਕਿ ਕਣਕਾਂ ਦੀ ਵਢਾਈ ਹੋ ਰਹੀ ਹੈ ਜੀ। ਮੰਡੀਆਂ ਦੇ ਵਿੱਚ ਕਣਕਾਂ ਦੇ ਢੇਰ ਲੱਗ ਚੁੱਕੇ ਨੇ ਜੀ, ਦੇਖ ਸਕਦੇ ਹੋ ਤੁਸੀਂ। ਕਿਉਂਕਿ ਮੌਸਮ ਵੀ ਖਰਾਬ ਆ ਜੀ ਉੱਪਰ ਤੋਂ। ਦੇਖ ਸਕਦੇ ਹੋ, ਤਰਪਾਲਾਂ ਪਾ ਕੇ ਢੱਕੀਆਂ ਹੋਈਆਂ ਨੇ ਜੀ ਕਣਕਾਂ। ਸਫਾਈ ਹੋ ਰਹੀ ਹੈ ਜੀ, ਪੱਖੇ ਲੱਗ ਰਹੇ ਨੇ। ਕਿਸਾਨ ਆਪਣੇ ਖੇਤਾਂ ਵਿੱਚੋਂ ਕਣਕ ਵੱਢ ਕੇ ਮੰਡੀ ਦੇ ਵਿੱਚ ਲਿਆ ਰਿਹਾ ਜੀ, ਦੇਖ ਸਕਦੇ ਹੋ ਤੁਸੀਂ। ਵੀ ਚੱਲ ਰਿਹਾ। ਲਓ ਜੀ, ਦੇਖ ਸਕਦੇ ਹੋ ਤੁਸੀਂ, ਕੰਡਾ ਚੱਲ ਰਿਹਾ ਜੀ ਮੰਡੀ ਦੇ ਵਿੱਚ, ਕਣਕ ਦੀ ਤੁਲਾਈ ਹੋ ਰਹੀ ਹੈ। ਪਹਿਲਾਂ ਮੌਸਮ ਸਵੇਰੇ ਖਰਾਬ ਹੋ ਗਿਆ ਸੀਗਾ ਜੀ, ਹੁਣ ਧੁੱਪ ਚਮਕ ਚੁੱਕੀ ਹੈ ਜੀ। ਦੇਖ ਸਕਦੇ ਹੋ ਤੁਸੀਂ, ਇੱਧਰ ਪੱਖੇ ਵੀ ਲੱਗ ਰਹੇ ਨੇ ਝਾਰੇ, ਜੋ ਕਿ ਕਣਕ ਦੀ ਸਫਾਈ ਵੀ ਨਾਲ ਦੀ ਨਾਲ ਹੋ ਰਹੀ ਹੈ ਜੀ। ਆਪਾਂ ਨੂੰ ਪਤਾ ਹੈ ਕਿ ਕਣਕ ਦਾ ਸੀਜ਼ਨ ਜੋਰਾਂ ਸ਼ੋਰਾਂ ਤੇ ਚੱਲ ਰਿਹਾ ਜੀ। ਸਿਰਫ ਪੰਜ ਸੱਤ ਦਿਨ ਦਾ ਹੀ ਸੀਜ਼ਨ ਰਹਿ ਗਿਆ ਜੀ। ਖੇਤਾਂ ਦੇ ਵਿੱਚੋਂ ਅੱਧੀ ਕਣਕ ਵੱਢ ਚੁੱਕੀ ਹੈ ਜੀ, ਦੇਖ ਸਕਦੇ ਹੋ ਤੁਸੀਂ, ਵੱਢ ਕੇ ਮੰਡੀਆਂ ਦੇ ਵਿੱਚ ਆ ਚੁੱਕੀ ਹੈ। ਕੰਮ ਚੱਲ ਰਿਹਾ ਜੀ ਮੰਡੀਆਂ ਦੇ ਵਿੱਚ। ਨਾਲ ਨਾਲ ਬੋਰੀਆਂ ਚੱਕੀਆਂ ਵੀ ਜਾ ਰਹੀਆਂ ਨੇ, ਦੇਖ ਸਕਦੇ ਹੋ ਤੁਸੀਂ। ਲੇਬਰ ਟਾਂਗਾਂ ਲਾ ਰਹੀ ਹੈ ਜੀ।